ਝਗੜਾ ਹੋਇਆ, ਕੀ ਸੀਗਾ ਸਾਰਾ ਮਾਮਲਾ ਜੀ?
ਮਾਮਲਾ ਇਹ ਹੈ ਵੀ ਅੱਜ ਝਗੜਾ ਹੋਇਆ ਸੀ ਕਿਤੇ ਬਾਹਰ ਮਾਡਲ ਟਾਊਨ ਥਾਣੇ ਦੇ ਏਰੀਏ ਦੇ ਵਿੱਚ, ਤੇ ਇੱਕ ਬੰਦਾ ਉਹਦੇ ਚ ਇੰਜਰਡ ਹੋਇਆ ਵਾ। ਜਿਹੜਾ ਇੰਜਰਡ ਹੈ, ਉਹਦੇ ਜਿਹੜੇ ਜਿਨ੍ਹਾਂ ਨੇ ਮਾਰਿਆ ਸੀਗਾ, ਉਹ ਅਕਿਊਜ਼ਡ ਵਗੈਰਾ ਸੀ ਆਲਰੇਡੀ ਜਿਹੜੇ ਆ ਉਹ ਅਰੈਸਟ ਕਰ ਲਏ।
ਮਾਮਲਾ ਕੀ ਸੀਗਾ ਲੜਾਈ ਦਾ?
ਮਾਮਲਾ ਆਪਸ ਦੇ ਵਿੱਚ ਕੋਈ ਰੰਜਿਸ਼ ਸੀਗੀ ਇਹਨਾਂ ਦੀ, ਤੇ ਲੜਾਈ ਦਾ ਕਾਰਨ ਜਿਹੜਾ ਉਹ ਪੁਰਾਣਾ ਪਿਛੋਕੜ ਚੱਲਦਾ ਆ ਰਿਹਾ, ਕੋਈ ਗਲੀ ਦਾ ਝਗੜਾ ਸੀ, ਉਹਨੂੰ ਲੈ ਕੇ ਲੜ ਪਏ ਸੀ।
ਕਾਰਨ? ਲੜਾਈ ਹੋਈ ਕਿੱਥੇ ਸੀਗੀ?
Model town.
ਅੱਛਾ।
ਡਿਗਾਣੇ ਪਿੰਡ 'ਚ।
ਡਿਗਾਣੇ ਪਿੰਡ 'ਚ। ਸੋ ਦੋਨੋਂ ਧਿਰਾਂ ਦੇ ਹੋਈ ਗੱਲਬਾਤ ਤੁਹਾਡੇ ਨਾਲ?
ਨਹੀਂ, ਇੱਕ ਧਿਰ ਜਿਹੜੀ ਜਿਨ੍ਹਾਂ ਨੇ ਸੱਟਾਂ ਮਾਰੀਆਂ ਸੀ, ਚੁੱਕ ਕੇ ਲਏ ਉਹਨਾਂ।
ਤੇ ਅੱਜ ਆਪਾਂ ਸਿਵਲ ਜਿਹੜਾ ਸਿਵਲ ਹਸਪਤਾਲ ਖੜੇ, ਇੱਥੇ ਦਾ ਕੀ ਮਾਮਲਾ ਸੀਗਾ?
FIR ਦਰਜ ਕਰਤੀ। ਇੱਥੇ ਦਾ ਅਸੀਂ ਲਾਅ ਐਂਡ ਆਰਡਰ ਨੂੰ ਲੈ ਕੇ ਅੱਜ ਇੱਥੇ ਆਏ ਆ ਕਿ ਇੱਥੇ ਮੁਸ਼ਤੈਦੀ ਦੇ ਨਾਲ ਸਾਡੀ ਪੁਲਿਸ ਜਿਹੜੀ ਆ ਕਰਮਚਾਰੀ ਲੱਗੇ ਆ, ਤੇ ਜਦੋਂ ਵੀ ਕੋਈ ਘਟਨਾ ਅਜਿਹੀ ਹੁੰਦੀ ਹੈ, ਇਹਨਾਂ ਨੂੰ ਵਾਰਨਡ ਆ ਵੀ ਅਸੀਂ ਇਮੀਡੀਏਟ ਸਾਡੀ 5 ਮਿੰਟ ਦੇ ਵਿੱਚ ਪੁਲਿਸ ਇੱਥੇ ਪਹੁੰਚਦੀ ਹੈ। PCR ਵੀ ਦੇ ਨਾਲ ਵੀ ਇਹਨਾਂ ਦਾ ਕੰਟੈਕਟ ਹੈ, SHO ਸਾਹਿਬ ਦੇ ਨਾਲ ਕੰਟੈਕਟ ਹੈ, ਮੇਰੇ ਨਾਲ ਕੰਟੈਕਟ ਹੈ। ਜਦੋਂ ਕੋਈ ਇਹੋ ਜਿਹਾ ਇੰਸੀਡੈਂਟ ਆਉਂਦਾ, ਇੱਥੇ ਲੜਾਈ ਝਗੜੇ ਦਾ ਕੋਈ ਮਾਮਲਾ ਆਉਂਦਾ ਤੇ ਇਮੀਡੀਏਟ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਕਿ ਦੂਜੀ ਪਾਰਟੀ ਪਿੱਛੇ ਆਉਂਦੀ ਜਾਂ ਲੜਾਈ ਝਗੜਾ ਹੋਣ ਦਾ ਖਤਰਾ ਹੈ ਜਾਂ ਇੱਥੇ ਸੰਭਾਵਨਾ ਹੈਗੀ ਹੈ, ਤੇ ਅਸੀਂ ਇਮੀਡੀਏਟ ਇੱਥੇ ਕੰਟਰੋਲ ਕਰਦੇ ਹਾਂ ਤੇ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕਰਦੇ ਹਾਂ।
ਤੇ ਕੀ ਉਸ ਲੜਾਈ 'ਚ ਕੋਈ ਹਜੇ ਕੋਈ ਗ੍ਰਿਫਤਾਰੀ ਵੀ ਹੋਈ ਕੋਈ?
ਹਾਂਜੀ, ਅਸੀਂ ਤਿੰਨੋਂ ਦੋਸ਼ੀ ਗ੍ਰਿਫਤਾਰ ਕਰ ਲਏ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹੈ ਸਰਬਜੀਤ ਸਿੰਘ ਜੀ।
ਆਪਾਂ ਕਿੱਥੇ ਤੈਨਾਤ ਹੈਗੇ ਇਸ ਟਾਈਮ?
Security guard Hoshiarpur sir.
ਕਿੱਥੇ?
Civil hospital.
ਅੱਜ ਜਿਹੜਾ ਦੁਪਹਿਰੇ ਮਾਮਲਾ ਹੋਇਆ ਸੀ ਲੜਾਈ ਦਾ, ਕੀ ਸੀਗਾ ਮਾਮਲਾ?
ਦੁਪਹਿਰੇ ਸਾਹਿਬ ਦੋ ਗੁੱਟ ਆਏ ਸੀ ਲੜਾਈ ਕਰਕੇ ਆਪਸ ਵਿੱਚ, ਇੱਕ ਦੇ ਜ਼ਿਆਦਾ ਸੱਟਾਂ ਲੱਗੀਆਂ ਸੀ, ਦੂਸਰਾ ਗੁੱਟ ਵੀ ਇੱਥੇ ਹੀ ਘੁੰਮਦਾ ਥਾ। ਫਿਰ ਪੁਲਿਸ ਨੇ ਉਹਨਾਂ ਨੂੰ ਇੱਥੋਂ ਹੀ ਗ੍ਰਿਫਤਾਰ ਕਰ ਲਿਆ ਜਿਹਨਾਂ ਨੇ ਦੂਸਰੇ ਬੰਦੇ ਦੇ ਮਾਰਿਆ ਸੀਗਾ ਜੀ।
ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਅਸੀਂ ਉਹਨਾਂ ਨੂੰ ਸਾਹਿਬ ਇੱਥੋਂ ਝਗੜ ਕੇ ਆਪਣੇ ਦਬਕਾ ਕੇ ਬਾਹਰ ਕੱਢ ਦਿੱਤਾ ਸੀਗਾ ਜੀ। ਫਿਰ ਪੁਲਿਸ ਨੇ ਇੱਥੋਂ ਹੀ ਉਹਨਾਂ ਨੂੰ ਫੜ ਲਿਆ ਸੀਗਾ ਜੀ।